ਤਾਂ ਜੱਜ ਸਾਹਿਬ ਨੇ ਪਹਿਲਾਂ ਰਜਿੰਦਰਾ ਹਸਪੀਟਲ ਕੀਤਾ ਪਟਿਆਲਾ, ਫਿਰ ਸ਼ਿਫਟ ਕੀਤਾ ਸੰਗਰੂਰ। ਇਹ ਕਿਉਂ ਪੁਲਿਸ ਇਸ ਚੀਜ਼ ਤੋਂ ਭੱਜ ਰਹੀ ਸੀ ਤੇ ਇਹਨਾਂ ਦਾ ਢੀਠਪਣਾ ਉਹਨਾਂ ਦੇ ਅੱਗੇ ਪੇਸ਼ ਕਰਨ ਦਾ ਇਹ ਹੁਣ ਕਲੀਅਰ ਹੋਇਆ ਸਾਨੂੰ ਵੀ ਇਹ ਕਿਉਂ ਭੱਜ ਰਹੇ ਸੀਗੇ। ਇੰਜਰੀਜ਼ 11 ਇੰਜਰੀਜ਼ ਨੇ, 1, 2, 3, 4 ਨਹੀਂ। ਆਹ ਦੇਖੋ ਤੁਸੀਂ, ਇੱਕ ਪੂਰਾ ਪੇਜ ਭਰ ਗਿਆ ਹੈ, ਜਿਹਦੇ ਵਿੱਚ ਨੰਬਰ ਆਫ ਇੰਜਰੀਜ਼ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ ਔਰ ਸਪੈਸੀਫਿਕ ਕਿਹੜੀ ਕਿਹੜੀ ਇੰਜਰੀ ਹੈ ਉਹ ਤੁਹਾਨੂੰ ਬ੍ਰਦਰਾਂ ਹੁਣੇ ਦੱਸ ਦਿੰਦੇ ਜੀ ਵਿੱਚੋਂ ਪੜ੍ਹ ਕੇ।
ਦੇਖੋ, ਮੈਂ ਸਭ ਤੋਂ ਪਹਿਲਾਂ ਡਿਊਰੇਸ਼ਨ ਆਈ ਏ ਇਹਦੇ ਚ 5 ਤੋਂ 8 ਦਿਨ, ਮਤਲਬ ਕਿ ਜਦੋਂ ਇਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ ਉਦੋਂ ਤੋਂ 8 ਦਿਨ ਬਾਅਦ ਹੀ, ਬਿਲਕੁਲ 8 ਦਿਨ ਬਣਦੇ ਨੇ, ਕਿਉਂਕਿ 10 ਤਰੀਕ ਨੂੰ ਇਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ ਤੇ 18 ਤਰੀਕ ਨੂੰ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕੀਤਾ ਗਿਆ ਡਾਕਟਰਸ ਵੱਲੋਂ। ਹੁਣ ਇਹਦੇ ਚ ਮੈਂ ਸਪੈਸੀਫਿਕਲੀ ਦੱਸਣਾ ਚਾਹੁੰਦਾ ਵੀ ਜਿਹੜੀਆਂ ਸਪੈਸੀਫਿਕ ਇੰਜਰੀਜ਼ ਆਈਆਂ ਨੇ ਉਹਦੇ ਚ 28 into 13 centimetre, 28 into 13 centimetre. Right now we are not medical experts, but ਜਿਹੜੀਆਂ ਇੰਜਰੀਜ਼ ਨੇ, ਕਿਉਂਕਿ ਸਾਡੀ ਵੀ ਲਾਇਰਸ ਦੀ ਹੈਗੀ ਹੈ, ਸੋ ਇੰਜਰੀਜ਼ 28 ਇੰਟੂ 13 ਸੈਂਟੀਮੀਟਰ ਉਹਨਾਂ ਦਾ ਬਕਾਇਦਾ ਤੁਸੀਂ ਕਹ ਲਓ ਕਿ ਜਿਹੜਾ ਪਿਛਲਾ ਪਾਸਾ ਜਾਂ ਜਿਹੜਾ ਤੁਸੀਂ ਕਹਿ ਰਹੇ ਸੀ ਅਸੀਂ ਵੀ ਥੱਲੜਾ ਪਾਸਾ ਸਾਰਾ ਉਹਨਾਂ ਦਾ ਫੇਹ ਕੇ ਰੱਖਤਾ ਹੈ। ਸੋ 28 ਇੰਟੂ 13 ਸੈਂਟੀਮੀਟਰ ਉਹਦੇ ਵਿੱਚ ਉਹਨਾਂ ਦੇ ਬਿਲਕੁਲ ਜਿਹੜੇ ਉਹ ਵਿੱਚ ਉਹ ਆ ਗਈ ਹੈ ਕਿ ਉਹ ਰੈਡਿਸ਼ ਹੋਇਆ ਪਿਆ ਹਜੇ ਤੱਕ ਉਹ ਪਾਰਟ ਸਾਰਾ ਜਿਹੜਾ ਇਹਨਾਂ ਨੇ ਫੇਹ ਕੇ ਰੱਖਿਆ ਹੈ। ਉਸ ਤੋਂ ਬਾਅਦ 22 ਸੈਂਟੀਮੀਟਰ ਇੰਟੂ 11 ਸੈਂਟੀਮੀਟਰ, ਇਹ ਪਹਿਲਾਂ ਲੈਫਟ ਸੀ, ਇਹ ਹੁਣ ਮੈਂ ਦੂਸਰਾ ਰਾਈਟ ਦੱਸ ਰਿਹਾ। ਸੋ ਇਹਦੇ ਤੋਂ ਇਲਾਵਾ ਜੇਕਰ ਦੇਖੀਏ ਤਾਂ 5 ਇੰਟੂ 2 ਸੈਂਟੀਮੀਟਰ ਸਪੈਸੀਫਿਕਲੀ ਆ ਰਿਹਾ ਹੈ। ਔਰ ਇਹਦੇ ਤੋਂ ਇਲਾਵਾ ਜੇ ਦੇਖਿਆ ਜਾਵੇ ਤਾਂ ਉਹਨਾਂ ਦੇ ਪੈਰ ਦੇ ਵਿੱਚ ਜਿਹੜਾ ਉਹਨਾਂ ਨੇ ਲੈਸਰੇਸ਼ਨ ਜਿਹੜੀ ਇਹ ਬਹੁਤ ਬਹੁਤ ਇਹ ਵੌਂਡ ਹੈ, ਲੈਸਰੇਸ਼ਨ 2 ਇੰਟੂ 1 ਸੈਂਟੀਮੀਟਰ ਉਹਦੇ ਵਿੱਚ ਆਇਆ ਹੈ। ਸੋ ਮੇਰੇ ਕਹਿਣ ਤੋਂ ਭਾਵ ਹੈ ਕਿ ਜੇਕਰ ਹੁਣ ਮੈਂ ਸਾਰੀਆਂ ਜਿਹੜੀਆਂ ਪੜ੍ਹਨ ਲੱਗ ਪਵਾਂ ਤਾਂ ਇਹਦੇ ਚ ਕਹਿਣ ਤੋਂ ਮੈਂ ਇਹ ਚਾਹੁੰਦਾ ਹਾਂ ਕਿ 11 ਇੰਜਰੀਜ਼ ਡਾਕਟਰਸ ਨੇ ਬਿਲਕੁਲ ਇੱਥੇ ਮੈਡੀਕਲ ਐਗਜ਼ਾਮਿਨ ਕਰਨ ਤੋਂ ਬਾਅਦ 11 ਇੰਜਰੀਜ਼ ਉਹਨਾਂ ਦੀਆਂ ਜਿਹੜੀਆਂ ਨੇ ਵਿੱਚ ਆਈਆਂ ਨੇ। ਸੋ ਇੱਥੇ ਮੈਂ ਬਹੁਤਾ